ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਕਿ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜਾ ਜਿੱਥੇ ਐਸਸੀ ਸਮਾਜ ਦੇ ਨਾਲ ਜਾਤ ਪਾਤ ਹੋ ਰਹੀ ਹੈ, ਉੱਥੇ ਬਾਬਾ ਸਾਹਿਬ ਅੰਬੇਦਕਰ ਨੂੰ ਵੀ ਜਿਹੜੇ ਜਾਤੀਵਾਦੀ ਲੋਕ ਜਿਹੜੇ ਆ, ਉਹ ਇਸ ਤਰ੍ਹਾਂ ਜਿਹੜੇ ਪੇਸ਼ ਕਰ ਰਹੇ ਆ। ਆ ਵੀਡੀਓ ਤੁਸੀਂ ਦੇਖਿਓ।
थे, अंबेडकर देशद्रोही थे, बार बार कहा जाएगा और अंबेडकर कभी भी संविधान निर्माता थे, न है, ना आगे लगेंगे। आने वाला समय अंबेडकरवाद की समाप्ति का है और उसके लिए ही हमारा जन्म हुआ है।
ਇਹ ਕੋਈ ਸਵਾਮੀ ਆਨੰਦ ਸਰੂਪ ਹੈ ਜਿਹੜਾ ਕੀ ਕਹਿ ਰਿਹਾ ਕਿ ਨਾ ਤਾਂ ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਸੀ ਔਰ ਨਾ ਹੀ ਜਿਹੜੇ ਇਹ ਸੰਵਿਧਾਨ ਰਹੇਗਾ ਔਰ ਨਾ ਹੀ ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਇਹਨਾਂ ਨੂੰ ਇਸ ਸੰਵਿਧਾਨ ਨੂੰ ਜਿਹੜਾ ਜਲਦ ਖਤਮ ਕੀਤਾ ਜਾਏਗਾ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਮਨੂਵਾਦੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਦੇ ਜਿਹੜੇ ਸੰਵਿਧਾਨ ਨੇ ਜੋ ਲਿਖਿਆ ਹੋਇਆ ਬਾਬਾ ਸਾਹਿਬ ਨੇ, ਉਸ ਦੇ ਅਕੋਰਡਿੰਗ ਜਿਹੜਾ ਪੂਰਾ ਭਾਰਤ ਦੇਸ਼ ਲਿਆ ਔਰ ਸਾਰੇ ਭਾਰਤ ਵਾਸੀ ਜਿਹੜਾ ਉਸ ਦਾ ਆਨੰਦ ਮਾਣ ਰਹੇ ਆ, ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਉਹ VOTING ਦੀ ਵਿਵਸਥਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡੇ ਨਾਲ ਕੋਈ ਵਿਤਕਰਾ ਕਰਦਾ ਤਾਂ ਤੁਸੀਂ ਜਿਹੜਾ ਐਸਸੀ ਸਮਾਜ ਜਿਹੜਾ ਰਾਜ ਭਾਗ ਕਿਸ ਤਰ੍ਹਾਂ ਲੈ ਸਕਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਬਾਬਾ ਸਾਹਿਬ ਨੇ ਦਿੱਤੀਆਂ ਹੋਈਆਂ ਜਿਹੜੀਆਂ ਤਾਕਤਾਂ ਆ, ਉਹ ਤੁਹਾਡੇ ਰੜਕ ਰਹੀਆਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੇ ਜਿਹੜੇ ਅੰਬੇਦਕਰੀ ਯੋਧੇ ਆ, ਉਹ ਜਲਦੀ ਆਪਣੀ ਜਿਹੜੀ ਤਾਕਤ ਦਿਖਾਉਣਗੇ। ਸੋ ਜਿਹੜਾ ਇਹ ਸਵਾਮੀ ਆਨੰਦ ਸਰੂਪ ਦੇ ਵੱਲੋਂ ਜਿਹੜਾ ਪਹਿਲਾਂ ਵੀ ਇੱਕ ਜਿਹੜੀ ਵੀਡੀਓ ਪਾਈ ਗਈ ਸੀ ਕਿ ਬਾਬਾ ਸਾਹਿਬ ਦੇ ਨੇ ਜਿਹੜਾ ਸੰਵਿਧਾਨ ਨਹੀਂ ਲਿਖਿਆ ਹੋਇਆ, ਤੇ ਆਪਾਂ ਉੱਤੇ ਵੀ ਰੋਚ ਰੋਸ ਜਤਾਇਆ ਸੀ। ਪਰ ਹੁਣ ਜਿਹੜੀ ਇੱਕ ਨਵੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵੀਡੀਓ ਚੱਲ ਰਹੀ ਹੈ ਕਿ ਜਿਹੜਾ ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਨਹੀਂ ਸੀ ਔਰ ਜਲਦੀ ਜਿਹੜਾ ਆ ਸੰਵਿਧਾਨ ਨੂੰ ਸਮਾਪਤ ਕਰ ਦਿੱਤਾ ਜਾਵੇਗਾ, ਇਸ ਤਰ੍ਹਾਂ ਦੇ ਜਿਹੜੇ ਬੋਲ ਆ ਉਹ ਸਵਾਮੀ ਆਨੰਦ ਸਰੂਪ ਦੇ ਵੱਲੋਂ ਜਿਹੜੇ ਬੋਲੇ ਗਏ ਆ, ਅਤੀ ਨਿੰਦਣਯੋਗ ਬੋਲ ਆ, ਕਿਉਂਕਿ ਭਾਰਤ ਦੇਸ਼ ਦੇ ਅੰਦਰ, ਭਾਰਤ ਮੁਲਕ ਦੇ ਅੰਦਰ ਹਰ ਧਰਮ ਦੇ ਵਾਸੀ ਜਿਹੜੇ ਰਹਿੰਦੇ ਆ, ਹਰ ਹਰ ਜਾਤ ਦੇ, ਹਰ ਕਮਿਊਨਿਟੀ ਦੇ ਲੋਕ ਰਹਿੰਦੇ ਆ, ਜੋ ਆਪਸ ਵਿੱਚ ਭਾਈਚਾਰਕ ਸਾਂਝ ਰੱਖਦੇ ਆ। ਪਰ ਇਹਨਾਂ ਮਨੀ ਮਨੂਵਾਦੀ ਲੋਕਾਂ ਨੂੰ ਜਿਹੜਾ ਬਾਬਾ ਸਾਹਿਬ ਹੀ ਕਿਉਂ ਰੜਕ ਰਿਹਾ? ਕਿਉਂਕਿ ਬਾਬਾ ਸਾਹਿਬ ਨੇ ਜਿਹੜੀਆਂ ਐਸਸੀ ਸਮਾਜ ਨੂੰ ਤਾਕਤਾਂ ਦਿੱਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰਾਜ ਭਾਗ ਜਿਹੜਾ ਤੁਸੀਂ ਹਾਸਲ ਕਰਨਾ, ਤੇ ਇਸ ਕਰਕੇ ਜਿਹੜਾ ਇਹਨਾਂ ਦੇ ਬਾਬਾ ਸਾਹਿਬ ਰੜਕ ਰਹੇ ਆ। ਔਰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਹਾਡੇ ਵਰਗੇ ਬਾਬਾ ਸਾਹਿਬ ਨੂੰ ਖਤਮ ਵਰਗੇ ਖਤਮ ਕਰਨ ਲਈ ਕਈ ਆਏ ਤੇ ਕਈ ਚਲੇ ਗਏ, ਤੇ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਿਹੜਾ ਤੁਹਾਡੇ ਮਨਾਂ ਦੇ ਵਿੱਚ ਬਾਬਾ ਸਾਹਿਬ ਦਾ ਇੰਨਾ ਡਰ ਹੈ ਕਿ ਬਾਬਾ ਸਾਹਿਬ ਦੀ ਦਿੱਤੀ ਹੋਈ ਤਾਕਤ ਜੇਕਰ ਐਸਸੀ ਸਮਾਜ ਵਰਤ ਗਿਆ ਤੇ ਤੁਹਾਡੇ ਜਿਹੜੇ ਰਾਜ ਭਾਗ ਆ ਉਹ ਖੁੰਝ ਜਾਣੇ ਆ। ਸੋ ਬਾਬਾ ਸਾਹਿਬ ਜਿੰਦਾਬਾਦ ਹੈ, ਜਿੰਦਾਬਾਦ ਸੀ ਔਰ ਜਿੰਦਾਬਾਦ ਰਹਿਣਗੇ। ਤੇ ਤੁਹਾਡੇ ਵਰਗੇ ਲੋਕ ਇਸੇ ਤਰ੍ਹਾਂ ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਜੀ ਜੋ ਸਾਡੇ ਰਹਿਬਰ ਆ, ਉਹਨਾਂ ਦੀ ਬੁਰਾਈ ਕਰਦੇ ਰਹਿਣਗੇ। ਤੇ ਤੁਸੀਂ ਬਾਰ-ਬਾਰ ਬਾਬਾ ਸਾਹਿਬ ਨੂੰ ਤੁਸੀਂ ਜਿਹੜਾ ਉਜਾਗਰ ਕਰੋਗੇ ਔਰ ਸਾਡੇ ਜਿੰਨੇ ਵੀ ਨੌਜਵਾਨ ਸਾਥੀ ਆ, ਉਹਨਾਂ ਦੇ ਮਨਾਂ ਦੇ ਵਿੱਚ ਵੀ ਜਿਹੜਾ ਬਾਬਾ ਸਾਹਿਬ ਕੌਣ ਸੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗੇਗਾ। ਪਰ ਤੁਹਾਡੇ ਵਰਗੇ ਲੋਕ ਜਿਹੜੇ ਇਹ ਨਹੀਂ ਕਿ ਬਾਬਾ ਸਾਹਿਬ ਨੂੰ ਮਾੜਾ ਕਹਿ ਰਹੇ, ਤੁਹਾਡੇ ਵਰਗੇ ਲੋਕ ਸਾਡੇ ਸਮਾਜ ਦੇ ਰਹਿਬਰਾਂ ਨੂੰ, ਸਾਡੇ ਸਮਾਜ ਦੇ ਬੱਚਿਆਂ ਤੱਕ ਮੈਸੇਜ ਪਹੁੰਚਾ ਰਹੇ ਆ, ਕਿਉਂਕਿ ਬਾਬਾ ਸਾਹਿਬ ਕੌਣ ਸੀ ਆਉਣ ਵਾਲੀ ਜਿਹੜੀ ਜਨਰੇਸ਼ਨ ਨੂੰ ਪਤਾ ਸੀ ਕਿ ਬਾਬਾ ਸਾਹਿਬ ਉਹ ਸੀ ਜਿਨ੍ਹਾਂ ਨੇ ਤੁਹਾਡੇ ਨੱਕ ਦੇ ਵਿੱਚ ਨਕੇਲ ਕੱਸੀ ਕੱਸੀ ਸੀ। ਤੇ ਅੱਜ ਤੁਹਾਨੂੰ ਜਿਹੜੀ ਉਹ ਬਾਬਾ ਸਾਹਿਬ ਰੜਕ ਰਹੇ ਆ ਤੇ ਤੁਸੀਂ ਸੰਵਿਧਾਨ ਨੂੰ ਖਤਮ ਕਰਨ ਦੇ ਦੀਆਂ ਗੱਲਾਂ ਕਰ ਰਹੇ ਹੋ, ਤੁਸੀਂ ਬਾਬਾ ਸਾਹਿਬ ਨੂੰ ਸੰਵਿਧਾਨ ਵਿਰੋਧੀ ਦੱਸ ਰਹੇ ਹੋ। ਤੁਹਾਡੀਆਂ ਇਹ ਮਨਸ਼ਾ ਜਿਹੜੀ ਹੈ, ਮਾੜੀ ਮਨਸ਼ਾ, ਉਹ ਕਦੇ ਵੀ ਪੂਰੀ ਨਹੀਂ ਹੋਵੇਗੀ। ਤੁਹਾਡੀ ਸੋਚ ਜੋ ਸੋਚੀ ਸਮਝੀ ਸਾਜ਼ਿਸ਼ ਚੱਲ ਰਹੀ ਹੈ ਕਿ ਬਾਬਾ ਸਾਹਿਬ ਨੂੰ ਤੁਸੀਂ ਕਦੀ ਟਾਰਗੇਟ ਕਰਦੇ ਉਹਨਾਂ ਦੀਆਂ ਜਿਹੜੀਆਂ ਮੂਰਤੀਆਂ ਭੰਨਦੇ ਹੋ, ਕਦੇ ਉਹਨਾਂ ਦੇ ਸਰੂਪਾਂ ਦੇ ਨਾਲ ਛੇੜਛਾੜ ਕਰਦੇ ਹੋ, ਕਦੀ ਬਾਬਾ ਸਾਹਿਬ ਨੂੰ ਅਲੱਗ ਢੰਗ ਦੇ ਨਾਲ ਕਿ ਇਹ ਸੰਵਿਧਾਨ ਨਿਰਮਾਤਾ ਨਹੀਂ ਸੀ, ਇਸ ਤਰ੍ਹਾਂ ਪੇਸ਼ ਕਰਦੇ ਹੋ। ਤੁਹਾਡੀਆਂ ਇਹ ਜਿਹੜੀਆਂ ਮਨ ਦੀਆਂ ਇੱਛਾਵਾਂ ਕਦੇ ਵੀ ਪੂਰੀਆਂ ਨਹੀਂ ਹੋਣਗੀਆਂ ਔਰ ਬਾਬਾ ਸਾਹਿਬ ਹਮੇਸ਼ਾ ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਹਰ ਇੱਕ ਅੰਬੇਦਕਰੀ ਦੇ ਮਨਾਂ ਦੇ ਵਿੱਚ ਜਿੰਦਾ ਰਹਿਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੰਬੇਦਕਰੀ ਲੋਕ ਦੇਸ਼ ਦੇ ਉੱਤੇ ਰਾਜ ਕਰਨਗੇ, ਕਿਉਂਕਿ ਬਾਬਾ ਸਾਹਿਬ ਬਹੁਤ ਵੱਡੀ ਜਿਹੜੀ ਤਾਕਤ ਦੇ ਕੇ ਗਏ ਆ, ਜੋ ਐਸਸੀ ਸਮਾਜ ਸਮਝ ਗਿਆ ਹੈ। ਜੈ ਭੀਮ, ਜੈ ਭਾਰਤ।